ਵੇਖਾਂ ਇੰਨਾ ਮਹਿੰਗਾ ਦੁੱਧ ਈ ਉਹ ਕੱਪਾਂ ਦੇ ਕੱਪ ਭਰ ਭਰ ਕੁੜੀ ਦੇ ਅੰਦਰ ਸੁੱਟੀ ਜਾਂਦੀ ਆ। ਦੱਸ ਕੁੜੀ ਨੇ ਸਿੱਜ ਘੋਲਣ ਜਾਣਾ ਵਾ? ਆ ਮੇਰੀ ਗੱਲ ਸੁਣ। ਹਾਂ ਨਹੀਂ, ਆ ਕੱਪਾਂ ਦੇ ਕੱਪ ਭਰ ਕੇ ਕੁੜੀਆਂ ਨੂੰ ਦੁੱਧ ਪਿਆਲੀ ਜਾਨੀ ਆ, ਕੀ ਉਹਨਾਂ ਕਿਤੇ ਕਬੱਡੀ ਘੋਲਣ ਜਾਣਾ ਵਾ? ਹੈ ਇੰਨਾ ਮਹਿੰਗਾ ਦੁੱਧ ਵਾ, ਕਿਤੇ ਹੱਥ ਨੀ ਲੱਗਦਾ। ਚਾਹ ਦੇ ਦਿਆ ਕਰ ਇਹਨਾਂ ਨੂੰ, ਕਿਤੇ ਨਹੀਂ ਰੰਗ ਇਹਨਾਂ ਦਾ ਕਾਲਾ ਹੋ ਚਲਿਆ।
ਦੀਦੀ, ਕੁੜੀ ਨੇ ਸਵੇਰ ਦਾ ਕੁਝ ਨਹੀਂ ਖਾਦਾ, ਭੁੱਖੀ ਰੋਣ ਡਈ ਨਿਆਣੀ, ਤੁਹਾਨੂੰ ਪਤਾ ਤਾਂ ਹੈਗਾ ਉਹ ਚਾਹ ਪੀਂਦੀ ਨਹੀਂ ਆ।
ਸਖਾਲ ਚਾਹ ਪੀਣੀ ਸਖਾਲ। ਜਦੋਂ ਪਿਓ ਜੀਂਦਾ ਸੀ ਤੇ ਬਥੇਰਾ ਕੁਛ ਖਾਂਦੀਆਂ ਪੀਂਦੀਆਂ ਸੀ, ਹੁਣ ਸਾਡੇ ਸਿਰ ਤੇ ਨਹੀਂ ਇੰਨੀਆਂ ਜ਼ਿੰਮੇਵਾਰੀਆਂ ਚੁੱਕੀਆਂ ਜਾਂਦੀਆਂ ਹੜਕੋ, ਤੈਨੂੰ ਮੈਂ ਦੱਸਾਂ।
ਉਹ ਗਿੱਜੀ ਦੁੱਧ ਪੀਣ, ਉਹ ਤੇ ਚਾਹ ਮੂੰਹ 'ਚ ਨਹੀਂ ਪਾਉਂਦੀ, ਉਸੇ ਵੇਲੇ ਨਿੱਪਲ ਮੂੰਹ 'ਚੋਂ ਕੱਢ ਦਿੰਦੀ ਆ।
ਤੇ ਫਿਰ ਦੁੱਧ ਆਪਣਾ ਲਾ ਲਓ ਤੇ ਕਰ ਲਿਆ ਕਰ ਖਰਚਾ।
ਰੀਤ ਆ ਮੰਮਾ ਦੁੱਧੂ ਪਿਆ ਦੇ। ਨਹੀਂ ਕੋਣੀ ਪੁੱਤੂ, ਆ ਲੈ ਮੇਰਾ ਪੁੱਤ ਦੁੱਧੂ, ਦੁੱਧੂ ਪੀ। ਆ ਵੇ, ਦੁੱਧੂ ਪੀ ਪੁੱਤ, ਦੁੱਧੂ। ਭੁੱਖ ਲੱਗੀ, ਸ਼ੇਰ ਦਾ ਦੁੱਧੂ ਨਹੀਂ ਪੀਤਾ। ਮੇਰੇ ਪੁੱਤ ਨੂੰ ਭੁੱਖ ਲੱਗੀ ਆ। ਪਤਾ ਨਹੀਂ ਕੁੜੀ ਦਾ ਦੁੱਧ ਹੀ ਤੱਕ ਕੇ ਰਾਤਾ, ਨਿਆਣੀ ਨੇ ਦੁੱਧ ਨੂੰ ਮੂੰਹ ਹੀ ਨਹੀਂ ਲਾਇਆ, ਸਵੇਰ ਦੀ ਭੁੱਖੀ ਰੋਈ ਜਾਣ ਡਈ ਆ। ਜਦੋਂ ਦੁੱਧ ਪਿਆਉਣ ਲੱਗਦੀ ਉਦੋਂ ਤੇ ਕੁੜਕੁੜ ਸ਼ੁਰੂ ਹੋ ਜਾਂਦੀ ਆ ਤੇ ਸਵਾਹ ਨਿਆਣਿਆਂ ਨੇ ਪੀਣਾ।
ਨਹੀਂ ਮੇਰੀ ਗੱਲ ਸੁਣ, ਬੜਾ ਬੁੜਬੁੜ ਲਾਇਆ, ਜਦੋਂ ਨਿਆਣਾ ਨਹੀਂ ਪੀਂਦਾ ਤੇ ਕੀ ਧੱਕੇ ਨਾਲ ਬੋਤਲਾਂ ਧੱਕੀ ਜਾਨੀ ਉਹਦੇ ਮੂੰਹ 'ਚ? ਹੈ ਵਾਧੂ ਆਇਆ ਦੁੱਧ।
ਦੀਦੀ, ਸਵੇਰ ਦੀ ਨਿਆਣੀ ਭੁੱਖੀ ਦੁੱਧ ਦੁੱਧ ਕਰਨ ਡਈ ਸੀ, ਦੁੱਧ ਹੀ ਤੱਕਿਆ ਗਿਆ ਵਾ ਤੇ ਪੀਵੇਗੀ ਦੁੱਧ ਉਹ?
ਅਗਲੀ ਪੀਣ ਤੇ ਡਈ ਨਹੀਂ ਆ, ਉਹ ਹੀ ਬਸ ਦੇ ਦ- ਦਈ ਜਾਣਾ ਦਈ ਜਾਣਾ, ਵਿਹਲੀ ਨੇ ਕੰਮ ਨਹੀਂ ਆ ਕੋਈ।
ਅੱਜ ਆ ਲੈਣ ਦੇ ਮੰਮੀ ਨੂੰ, ਮੰਮੀ ਨਾਲ ਕਰਦੀ ਆ ਗੱਲ। ਕੀ ਆ ਨਿਆਣਿਆਂ ਨੂੰ ਕਿਤੇ ਖਾਣ ਪੀਣ ਵੀ ਨਹੀਂ ਕੁਛ ਦਿੰਦੇ।
ਨਹੀਂ ਮੇਰੀ ਗੱਲ ਸੁਣ, ਬਾਹਰ ਜਾ ਕੇ ਬਹਿ। ਕਿੱਦਾਂ ਤੁਸੀਂ ਗਾਹ ਪਾਇਆ ਦੋਵਾਂ ਭੈਣਾਂ ਨੇ, ਤੁਹਾਨੂੰ ਕਿਤੇ ਹੈਗੀ ਵੀ ਅਕਲ? ਮਾਂ ਨੇ ਤੇ ਤੁਹਾਨੂੰ ਦੇਣੀ ਨਹੀਂ ਆ, ਬਗਾਨੇ ਘਰ ਜਾਣਾ ਸਿੱਖਿਆ ਕਰੋ। ਕੀ ਤੁਸੀਂ ਇੱਥੇ ਜਿਵੇਂ ਖਲਾਰਾ ਪਾ ਕੇ ਸੁੱਟਿਆ ਵਾ, ਕੋਈ ਆ ਵਸ ਦਾ ਘਰ ਕੌਣ ਆਖੂਗਾ? ਜਾ ਜਾ ਕੇ ਬਾਹਰ ਬਹਿਣ ਦਾ ਪਤਾ ਤੁਹਾਨੂੰ ਕੂਲਰ ਗਾੜੀ। ਹੁਣੇ ਕੋਈ ਮੇਰਾ ਭੈਣ ਭਰਾ ਜੇ ਤੇ ਕੀ ਆਖੇ।
ਮੰਮਾ ਜੀ।
ਹਾਂ ਪੁੱਤ।
ਮੰਮਾ ਜੀ, ਵੇਖ ਲਓ, ਚਾਚੀ ਨੇ ਸਾਨੂੰ ਨਾ ਕੂਲਰ ਵਾਲੇ ਕਮਰੇ 'ਚ ਕੱਢਤਾ। ਇੰਨੀ ਗਰਮੀ, ਦੱਸ ਅਸੀਂ ਕਿੱਥੇ ਬਈਏ? ਨਾਲੇ ਹਮੇਸ਼ਾ ਤੁਹਾਨੂੰ ਚਾਚੀ ਇਦਾਂ ਕਿਉਂ ਕਹਿੰਦੇ ਰਹਿੰਦੇ ਕਿ ਦੁੱਧ ਤੁਸੀਂ ਸਾਡਾ ਇਸਤੇਮਾਲ ਕਰ ਲਿਆ ਵੋ ਜੇ।
ਚੱਲ ਕੋਈ ਨਹੀਂ ਪੁੱਤ, ਬੱਚੇ ਨਹੀਂ ਹੁੰਦੇ ਹੁੰਦੇ ਵੱਡਿਆਂ ਦੀਆਂ ਗੱਲਾਂ 'ਚ, ਆਪਾਂ ਤੇ ਆਪਣਾ ਟਾਈਮ ਪਾਸ ਕਰਨਾ। ਕੋਈ ਨਹੀਂ ਮੇਰਾ ਪੁੱਤ, ਤੂੰ ਬਾਹਰ ਜਾ ਕੇ ਵੇਖ, ਨਾਲੇ ਨਿੱਕੀ ਚਲ ਗਈ ਬਾਹਰ, ਕਿਤੇ ਸੜਕ ਤੇ ਨਾ ਚੱਲ ਜੇ। ਜਾ ਮੇਰਾ ਪੁੱਤ ਵੇਖ ਕੇ ਆ।
ਠੀਕ।
ਨੀ ਦੀਪ, ਪਾਣੀ ਲਿਆ। ਅੱਜ ਤੇ ਕਿਤੇ ਗਰਮੀ ਬੜੀ ਆ, ਕੀ ਕਿਸੇ ਦੇ ਘਰ ਵੀ ਜਾਣਾ ਹੁੰਦਾ ਵਾ।
ਲਿਆਉਣੀ ਮੰਮੀ ਜੀ।
ਮਸਾਂ ਹੀ ਕਿਤੇ ਆਵਾਜ਼ ਨਿਕਲੀ ਆ। ਆਹ ਤੇ ਉਦਾਂ ਹੀ ਅਜੇ ਪਿਆ ਵਾ ਸੀਣ ਵਾਲਾ।
ਆ ਲਓ ਮੰਮੀ ਪਾਣੀ।
ਨਹੀਂ ਆ ਸੀਤਾ ਨਹੀਂ ਅਜੇ?
ਸੀਨ ਡਈ ਹਾਂ ਮੰਮੀ, ਕੁੜੀ ਬੜਾ ਸਤਾਉਣ ਡਈ ਸੀ, ਰੋਣ ਡਈ ਸੀ ਤੇ ਫਿਰ ਮੈਂ ਉਹਨੂੰ ਫੜ ਲਿਆ, ਥੋੜਾ ਹੀ ਰਹਿ ਗਿਆ, ਡਈ ਹਾਂ ਸੀਨ।
ਲਾ ਲਿਆ ਕਰ ਟਾਂਕੇ ਤੋਪੇ, ਪੈਸੇ ਚਾਰ ਬਣ ਜਾਣਗੇ। ਏਦਾਂ ਕਦੀ ਉੱਥੇ ਵੜ ਗਈ, ਕਦੀ ਉੱਧਰ ਉੱਧਰ ਵਾ, ਏਦਾਂ ਨਹੀਂ ਝੱਟ ਲੰਘਦੇ ਹੁੰਦੇ।
ਮੰਮੀ ਸਾਰਾ ਦਿਨ ਲੱਗੀ ਰਹਿਨੀ ਆ, ਮੈਂ ਤਾਂ ਇੱਕ ਮਿੰਟ ਵੀ ਨਹੀਂ ਵਿਹਲ ਹੁੰਦਾ ਵੀ ਮੈਂ ਬੈਠੀ ਹੋਵਾਂ। ਮੈਨੂੰ ਵੇਖਿਆ ਕਦੀ ਵਿਹਲੀ ਬੈਠੀ ਨੂੰ? ਲੱਗੀ ਤੇ ਰਹਿਨੀ ਆ। ਤੇ ਹੁਣ ਰੀਤ ਰੋਣ ਡਈ ਤੇ ਤਾਂ ਇਕੱਠਾ ਕਰਕੇ ਰੱਖਤਾ ਸੀ ਕਿ ਮੈਂ ਕਿਹਾ ਚੱਲ ਦਸ ਮਿੰਟ ਉਹਨੂੰ ਮਾਰੇ ਲਾ ਲਾਂ।
ਮੈਂ ਤਾਂ ਤੈਨੂੰ ਇੱਕ ਗੱਲ ਕੀਤੀ ਆ ਤੇ ਤੂੰ ਤਾਂ ਮੈਨੂੰ ਦਸ ਸੁਣਾਤੀ ਆ ਗਾੜੀ। ਮੈਂ ਤੈਨੂੰ ਇਹੋ ਕਿਹਾ ਵੀ ਉਹ ਮੰਗਣ ਡੀਆਂ ਸੀ ਸੂਟ, ਉਹ ਤੈਨੂੰ ਮੈਂ ਸੁਣਾ ਦਿੱਤਾ, ਤੈਨੂੰ ਗੱਲਾਂ ਨੂੰ ਨਹੀਂ ਕਿਹਾ। ਵੱਟ ਚੜਾਈ ਜਾਨੀ ਆ, ਫੜ।
ਬਣਾ ਦਿੰਨੀ ਸ਼ਾਮ ਤੱਕ, ਕੋਈ ਨਹੀਂ।
ਹੁਣ ਜਿਨ੍ਹਾਂ ਨੇ ਇੰਨੇ ਦਿਨਾਂ ਦਾ ਦਿੱਤਾ ਉਹਨਾਂ ਕਹਿਣਾ ਤੇ ਹੈ ਹੀ ਆ। ਨਾਲੇ ਤੈਨੂੰ ਪਤਾ ਵੀ ਲੋਕ ਤੇ ਉਸੇ ਵੇਲੇ ਕਹਿ ਦਿੰਦੇ ਵੀ ਸੀ ਕੇ ਤੇ ਸਾਡੇ ਘਰ ਦਓ।
ਮੰਮੀ ਮੈਂ ਮੰਮੀ ਮੈਂ ਨਾਲੇ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਦੱਸ।
ਮੰਮੀ ਕੁੜੀਆਂ ਜੋਗਾ ਦੁੱਧ ਅੱਧਾ ਕਿੱਲੋ ਵੱਖਰਾ ਲਵਾ ਲਈਏ। ਮੈਂ ਜਦੋਂ ਕੁੜੀ ਨੂੰ ਦੁੱਧ ਪਿਆਉਣ ਲੱਗਦੀ ਆ ਤੇ ਦੀਦੀ ਵੱਡੂ ਟੁੱਕੂ ਵੱਡੂ ਟੁੱਕੂ ਕਰਦੇ ਰਹਿੰਦੇ ਆ ਤੇ ਦੁੱਧ ਹੀ ਨਜ਼ਰਿਆ ਗਿਆ, ਕੁੜੀ ਨੇ ਦੁੱਧ ਨੂੰ ਮੂੰਹ ਨਹੀਂ ਲਾਇਆ। ਕਿੱਦਾਂ ਮੇਰਾ ਇਦਾਂ ਲੰਘੂਗਾ?
ਉਹ ਕਿਉਂ ਏਦਾਂ ਕਰਦੀ, ਕਿੱਥੇ ਆ ਇਹ?
ਉਹ ਵੇਖੋ ਅੰਦਰ ਹੀ ਆ, ਉਹਨਾਂ ਨਾਲ ਗੱਲ। ਤੁਹਾਨੂੰ ਮੈਂ ਜਦੋਂ ਆਨੀ ਤੁਸੀਂ ਆਂਦੇ ਮੈਂ ਕਰਦੀ ਗੱਲ, ਮੈਂ ਕਰਦੀ, ਕਰਦੇ ਤੁਸੀਂ ਫੇਰ ਨਹੀਂ ਆ। ਏਦਾਂ ਨਹੀਂ ਮੇਰਾ ਸੂਤਰ ਆਉਣ ਡਿਆ। ਉਹ ਤੇ ਨਿਆਣਿਆਂ ਨੂੰ ਚੀਜ਼ ਹੀ ਨਹੀਂ ਕੋਈ ਲੈਣ ਦਿੰਦੀ ਤੇ ਕੀ ਕਰਾਂ ਮੈਂ?
ਦੱਸ ਵੀ ਨਿਆਣਿਆਂ ਨੇ ਘੁੱਟ ਹੁਣ ਦੁੱਧ ਹੀ ਪੀਣਾ, ਕੀ ਕਰਨਾ, ਚਾਹ ਉਹ ਨਹੀਂ ਪੀਂਦੀ ਕੁੜੀ ਨਿੱਕੀ।
ਚਾਹ ਤੇ ਜਦੋਂ ਉਹਨੂੰ ਦਿੰਨੀ ਕੱਪ 'ਚ ਪਾ ਕੇ ਤੇ ਉਹ ਉਸੇ ਵੇਲੇ ਨਿੱਪਲ ਬਾਹਰ ਕੱਢ ਦਿੰਦੀ ਆ। ਚਾਹ ਦਾ ਉਹਨੂੰ ਟੇਸਟ ਪਤਾ ਲੱਗ ਜਾਂਦਾ ਵਾ ਤੇ ਉਹ ਤੇ ਮੂੰਹ ਨਹੀਂ ਲਾਉਂਦੀ।
ਚੱਲ ਕੋਈ ਨਹੀਂ, ਮੈਂ ਪੁੱਛਦੀ ਆ। ਦਵਿੰਦਰ, ਨਹੀਂ ਦਵਿੰਦਰ ਬਾਹਰ ਆ।
ਵੇਖਾਂ ਆ ਗਈ ਆ ਸੱਤ ਘਰ ਫਿਰ ਕੇ, ਹੁਣ ਮੇਰਾ ਦਿਮਾਗ ਚੱਟਣਾ ਹੀ। ਆਉਂਦੇ ਹੀ ਕਿੱਦਾਂ ਉਹਦੇ ਕੰਨਾਂ 'ਚ ਦੁੰਦਣਾ ਵਜਾਤਾ। ਆ ਤੇ ਸਹੀ ਤੂੰ ਮੇਰੇ ਵੱਲ, ਸੋਹਣੀ ਲਵਾਂ ਗੱਲ, ਮੁੜ ਕੇ ਫੇਰ ਲਾਲਾ ਲਾਲਾ ਹੋ ਜਾਣੀ ਆ। ਹਾਂਜੀ ਮੰਮੀ ਦੱਸੋ।
ਤੂੰ ਚਾਹੁੰਦੀ ਕੀ ਆ? ਨੀ
ਮੈਂ ਤੇ ਤੁਹਾਨੂੰ ਚਾਹੁੰਨੀ ਆ।
ਨੀ ਹਰ ਵੇਲੇ ਏਦਾਂ ਨਾ ਕਰਦੀ ਰਿਹਾ ਕਰ ਇਹੋ ਜਿਹੀਆਂ ਗੱਲਾਂ। ਕੁੜੀ ਨੇ ਦੁੱਧ ਘੁੱਟ ਪੀਣਾ ਹੁੰਦਾ ਤੇ ਤੂੰ ਕਿਉਂ ਉਹਨੂੰ ਉਹ ਗੱਲ ਨੋਕਾ ਟੋਕੀ ਕਰਦੀ ਰਹਿੰਦੀ ਇਹਨੂੰ ਤੂੰ?
ਮੇਰੀ ਸੁਣ ਲਓ ਗੱਲ, ਮੈਂ ਕੋਈ ਨੋਕਾ ਟੋਕੀ ਨਹੀਂ ਕਰਦੀ। ਜਦੋਂ ਕੁੜੀ ਦੁੱਧ ਪੀਣੀ ਨਹੀਂ ਡਈ ਤੇ ਉਹਦੀਆਂ ਨਾਸਾਂ 'ਚ ਘਸੋਰੀ ਜਾਂਦੀ ਆ। ਇਹਨੂੰ ਇੰਨਾ ਪਤਾ ਵੀ ਆਉਂਦਿਆਂ ਤੁਹਾਡੇ ਕੰਨ 'ਚ ਇਹਨੇ ਦੁੰਦਣਾ ਵਜਾਤਾ ਵਾ, ਇੰਨਾ ਨਹੀਂ ਪਤਾ ਵੀ ਦੁੱਧ ਮਹਿੰਗਾ ਕਿੰਨਾ ਵਾ। ਜੇ ਐਡਾ ਸੌਂਕ ਚੜਿਆ ਨਾ ਕੁੜੀਆਂ ਨੂੰ ਦੁੱਧ ਪਿਆਲਣ ਦਾ ਤੇ ਆਪਣਾ ਮੁੱਲ ਲਵਾ ਲੇ। ਆ ਮੇਰੇ ਕੋ ਨਹੀਂ ਖਰਚੇ ਚੁੱਕੇ ਜਾਂਦੇ, ਬੰਦਾ ਮੇਰਾ ਸਾਰਾ ਦਿਨ ਉੱਥੇ ਖੇਤਾਂ 'ਚ ਮਰਦਾ ਰਹਿੰਦਾ ਵਾ, ਜਿਹੜਾ ਕਿੱਲਾ ਖੰਡ ਹੈਗਾ ਵਾ। ਹੈਂ, ਤੇ ਹੁਣ ਅਸੀਂ ਬਸ ਇਹਦੇ ਮੂੰਹ ਝਾੜ ਦਈਏ।
ਵੇਖਾਂ ਤੈਨੂੰ ਮੈਂ ਬਹਿ ਕੇ ਸਮਝਾਇਆ ਸੀ ਨਾ ਅੱਗੇ ਇੱਕ ਵਾਰ, ਲਿਆਉਣ ਵਾਲੀ ਮੈਂ, ਬਾਹਰੋਂ ਚੀਜ਼ੋਂ ਮੈਂ ਲਿਆ ਕੇ ਉਹਨੂੰ ਦਵਾਂ, ਜਿੱਥੋਂ ਮਰਜ਼ੀ ਪੈਦਾ ਕਰਕੇ ਦਵਾਂ, ਤੇ ਤੈਨੂੰ ਇੰਨੀ ਤਕਲੀਫ ਕੀ ਹੁੰਦੀ ਵੀ ਤੂੰ ਨੋਕਾ ਟੋਕੀ ਕਰਦੀ ਰਹਿੰਦੀ ਆ?
ਅੱਛਾ, ਨਹੀਂ ਇਹੋ ਕਰਕੇ ਤੇ ਮੈਂ ਕਹਿੰਦੀ ਹਾਂ ਵੀ ਮੇਰੇ ਕੋਲ ਖਰਚੇ ਨਹੀਂ ਚੁੱਕ ਹੁੰਦੇ। ਆ ਦੋਵਾਂ ਰੋਟੀਆਂ ਦੀ ਗੱਲ ਨਹੀਂ ਆ, ਹੁਣ ਦੁੱਧਾਂ ਤੱਕ ਗੱਲ ਆ ਗਈ ਆ ਤੇ ਮੇਰੇ ਚੋਂ ਮੇਰੇ ਕੋਲ ਖਰਚੇ ਇਹਨੇ ਚੁੱਕੇ ਨਹੀਂ ਜਾਂਦੇ। ਮੇਰੇ ਲੋ ਅੱਡ ਹੁਣ ਅੱਡ ਹੋ ਜਾਓ, ਤੇ ਜੇ ਖਰਚਾ ਮਾਤਾ ਤੂੰ ਚੁੱਕ ਸਕਦੀ ਤੇ ਤੂੰ ਚੁੱਕ ਲਾ। ਹੈਂ, ਇਹਦੀ ਉਹ ਤਾਂ ਬੜੀ ਜ਼ੁਬਾਨ ਆ, ਨਿੱਕੀ ਨਿੱਕੀ ਗੱਲ ਤੁਹਾਡੇ ਕੰਨ 'ਚ, ਨਿੱਕੀ ਨਿੱਕੀ ਗੱਲ ਤੁਹਾਡੇ ਕੰਨ 'ਚ।
ਤੂੰ ਤੂੰ ਕਿੱਥੋਂ ਲਿਆ ਕੇ ਦਿੰਦੀ? ਪਿੱਛੋਂ ਲਿਆ ਕੇ ਦਿੰਦੀ ਆ?
ਹੈਂ,
ਤੇ ਕਿੰਨੇ ਕਿਹਨੂੰ ਦੱਸਣਾ ਉਹਨੇ, ਕਿਹਨੂੰ ਦੱਸਣਾ? ਜੇ ਤੂੰ ਸੁਣਨ ਵਾਲੀ ਆ ਤੇ ਫਿਰ ਤੈਨੂੰ ਦੱਸ ਦੂਗੀ ਇਹ।
ਤੇ ਚਾਹ ਪਿਆਲੇ ਕੁੜੀਆਂ ਨੂੰ, ਠੀਕ ਆ?
ਦੋ ਹੈ ਵੇਖ ਕਿੰਨਾ ਬੋਲਦੀ, ਤੂੰ ਪਿੱਛੋਂ ਲਿਆ ਕੇ ਦਿੰਨੀ ਇਹਨੂੰ।
ਆਹੋ, ਆਪਣਾ ਦੁੱਧ ਲਾ ਲੇ, ਮੈਨੂੰ ਨਹੀਂ ਉਹ ਪਤਾ, ਮੈਨੂੰ ਨਹੀਂ ਕਹਿਣਾ ਤੁਸੀਂ। ਜੇ ਕੁੜੀਆਂ ਵਾ ਦੇ ਅੰਦਰ ਅੰਦਰ ਗੋੜੇ ਗੋੜੇ ਗਾਹ ਪਾਇਆ, ਹੁਣੇ ਕੋਈ ਮੇਰਾ ਭੈਣ ਭਰਾ ਜੇ ਤੇ ਕੀ ਆਖੇ ਵੀ ਇਹਦੇ ਕਿੰਨੇ ਕੁ ਜਵਾਕ ਜਲੇ ਜਿਹੜਾ ਇਹਨੇ ਅੰਦਰ ਅਮ, ਗਾਹ ਮਚਾਇਆ ਵਾ।
ਇੰਨਾ ਕੁ ਬੋਲਣ ਡਈ, ਤੇਰੇ ਭੈਣ ਭਰਾਵਾਂ ਦੇ ਨਿਆਣੇ ਹੈ ਨਹੀਂ ਆ?
ਹੈਗੇ ਆ, ਪਰ ਇਹਨਾਂ ਵਾਂਗੂ ਨਹੀਂ ਆ ਜਿੱਦਾਂ ਇਹ ਕਰਦੀਆਂ ਵਾ, ਐਦਾਂ ਗਜਾਈਆਂ ਉਲਟ ਜੀਆਂ।
ਐਡੀ ਇਹਦੀ ਜੀਭ ਲੰਮੀ, ਐਡੀ ਇਹਦੀ ਜੀਭ ਲੰਮੀ, ਜੋ ਮੈਂ ਸਮਝਾਵਾਂ ਇਹਨੇ ਸਮਝਣਾ ਨਹੀਂ। ਇਹਨੇ ਤਾਂ ਘਰ ਨੂੰ ਖੇਰੂ ਖੇਰੂ ਕਰਤਾ ਵਾ। ਚੱਲ ਤੂੰ ਨਾ ਦਿਲ 'ਚ ਨਾ ਕਰੀ, ਰਹਿਣ ਦੇ, ਇਹਦਾ ਤਾਂ ਸੁਭਾਅ ਹੀ ਇਹੋ ਜਿਹਾ ਵਾ। ਹੁਣ ਅਸੀਂ ਇਹਦੇ ਕਰਕੇ ਆਪਣਾ ਥੋੜਾ, ਤੂੰ ਨਾ ਕੁਛ ਦਿਲ 'ਚ ਕਰੀ ਚੰਗਾ। ਤੂੰ ਰਮਾਨ ਨਾਲ ਕੁੜੀ ਨੂੰ ਦੁੱਧ ਚੁੱਪ ਕਰਕੇ ਪਾਇਆ ਕਰ, ਤੂੰ ਵੀ ਨਾ ਨਾ ਲਾਲਾ ਲਾਲਾ ਕਰਦੀ ਕਰਿਆ ਕਰ।
ਮੰਮੀ ਜੇ ਮੈਂ ਸਾਂਝੇ ਘਰ 'ਚ ਬੈਠੀ ਆ ਤੇ ਮੈਂ ਆਪਣਾ ਹੱਕ ਹੀ ਖਾਣ ਡਈ ਆ, ਮੈਂ ਕਿਹੜਾ ਇਹਨਾਂ ਦਾ ਖਾਣ ਡਈ ਆ? ਕੀ ਗੱਲ ਆ, ਮੇਰਾ ਵੀ ਤਾਂ ਘਰ ਹੈਗਾ ਹੀ ਆ।
ਤੈਨੂੰ ਮੈਂ ਕਿਹਾ ਨਾ ਤੂੰ ਦਿਲ ਨਾ ਛੋਟਾ ਆਪਣਾ ਕਰ, ਏਦਾਂ ਨਾ ਐਵੇਂ ਅੰਦਰੇ ਅੰਦਰ ਬੁਸਕਦੀ ਰਿਹਾ ਕਰ। ਮੈਂ ਕਰਦੀ ਜੋਬਨ ਨਾਲ ਗੱਲ, ਜਦੋਂ ਮੈਂ ਹੈਗੀ ਨਾ ਲਿਆਉਣ ਵਾਲੀ ਤੈਨੂੰ ਚੀਜ਼ ਦਿੰਨੀ ਆ, ਤੇ ਜੇ ਮੈਂ ਨਾ ਦਊਂਗੀ ਤਾਂ ਫੇਰ ਤੂੰ ਕਹੀ ਹਾਂ। ਇਹਦੀ ਆਦਤ ਏਦਾਂ ਦੀ ਆ, ਰਹਿਣ ਦੇ, ਤੂੰ ਆਪਣਾ ਮਸਤੀ ਨਾਲ ਰਹੋ, ਤੂੰ ਆਪਣੇ ਦਿਨ ਕੱਢਣੇ ਆ, ਤੈਨੂੰ ਇੱਕ ਵੇਲੇ ਜਰਨੀ ਵੀ ਪੈਣੀ ਆ।
ਚੱਲ ਮੰਮੀ ਕੋਈ ਨਹੀਂ ਆ, ਤੁਸੀਂ ਛੱਡੋ, ਰੋਜ਼ ਰੋਜ਼ ਕਪੱਤ ਕਰਦਿਆਂ ਕਿਹੜੇ ਚੰਗੇ ਲੱਗੀਦਾ ਵਾ। ਤੁਸੀਂ ਇੱਧਰੋਂ ਗੁਆਂਢੀਆਂ ਮੈਨੂੰ ਗਾਂ ਦਾ ਅੱਧਾ ਕਿਲੋ ਦੁੱਧ ਪੁੱਛ ਦੋ, ਜੇ ਮਿਲ ਜੂਗਾ ਆ। ਨਿੱਕੀ ਜੋਗਾ ਲਿਆ ਦਿਆ ਕਰੋ, ਵੱਡੀ ਦੀ ਤੇ ਕੋਈ ਗੱਲ ਨਹੀਂ, ਉਹ ਤੇ ਰੋਟੀ ਖਾਂਦੀ ਆ, ਨਾ ਵੀ ਪੀਊ ਤੇ ਨਿੱਕੀ ਅਜੇ ਖਾਂਦੀ ਕੁਝ ਨਹੀਂ, ਉਹਨੇ ਤੇ ਦੁੱਧ ਹੀ ਪੀਣਾ ਵਾ। ਉਹਦਾ ਜੇ ਬਣ ਜੇ ਕੋਈ ਤੇ ਚੱਲ ਕੋਈ ਨਹੀਂ, ਇੰਨੇ ਕੁ ਪੈਸੇ ਤੇ ਮੈਂ ਸਾਡੇ ਸਾਹਮਣੇ ਸਵਾਈ ਕਰਦੀ ਆ, ਮੈਂ ਦੇ ਹੀ ਲਿਆ ਕਰਨੇ ਸ- ਦੁੱਧ ਅੱਧਾ ਕਿਲੋ ਦੇ ਤੇ।
ਕੋਈ ਨਹੀਂ, ਮੈਂ ਨਾ ਜਾਂਦੀ ਉੱਧਰ ਠਹਿਰ ਕੇ ਤੇ ਪਤਾ ਕਰਦੀ, ਜੇ ਮਿਲ ਜੂ ਤੇ ਫਿਰ ਮੈਂ ਅੱਧਾ ਕਿਲੋ ਲੈ ਆਇਆ ਕਰੂੰਗੀ ਹਨਾ।
ਆਹੋ ਚੱਲ ਗਾਂ ਦਾ ਦੁੱਧ ਕਿਤੇ ਕਿੰਨੇ ਕੁ ਦਾ ਬਣਨਾ ਵਾ, ਤੇ ਤੁਸੀਂ ਮੈਨੂੰ ਅੱਧਾ ਕਿਲੋ ਲੈ ਦਿਓ।
ਆਹੋ, ਤੇ ਦਿਲ 'ਚ ਨਾ ਤੂੰ ਕਰਿਆ ਕਰ, ਜੇ ਤੂੰ ਇਹਦੇ ਵੱਲ ਵੇਂਦੀ ਰਹੀ ਨਾ ਫਿਰ ਆਪਣਾ ਆਪ ਨਹੀਂ ਨਾ ਗਾੜੀ ਅੱਗੇ ਵਧਿਆ ਜਾਣਾ ਤੇ ਉਹ ਸਰੀਰ ਉਹਦਾ ਖਰਾਬ ਹੋ ਜਾਣਾ ਈ। ਇਹੋ ਜਿਹੇ ਨੇ ਸੋਚੀਦੇ ਹੁੰਦੇ।
ਨਹੀਂ ਚੱਲ ਕੋਈ ਨਹੀਂ ਆ, ਹੁਣ ਮੈਂ ਨਿਆਣੀਆਂ ਤਾਂ ਆਪਣੀਆਂ ਪਾਲਣੀਆਂ ਹੀ ਆ, ਹੁਣ ਮੈਂ ਇਹਦੇ ਨਾਲ ਥੋੜੀ ਰੋਜ਼ ਲੜਦੀ ਰਹਿਣਾ, ਕੋਈ ਗੱਲ ਨਹੀਂ। ਤੁਸੀਂ ਪੁੱਛਿਓ ਜਦੋਂ ਜਾਓਗੇ ਉਧਰ ਨੂੰ।
ਝੂਰ ਝੂਰਦੀ ਰਹਿੰਦੀ ਇਹਦੇ ਵੱਲ ਵੇਖ ਕੇ, ਤੇ ਜੇ ਇਹਨੇ ਨਾਲ ਲਾ ਕੇ ਰੱਖਣਾ ਹੋਊਗਾ ਕੀ ਕਰਾਂ, ਸਹੀ ਹਿਸਾਬ ਆ ਵਿਚਾਰੀ ਦਾ। ਪ੍ਰੀਤ ਕੀ ਕਰਨ ਡਈ ਆ?
ਕੁਛ ਵੀ ਨਹੀਂ, ਕੱਪੜੇ ਜੋੜ ਕੇ ਹਟੀ ਸੀ।
ਅੱਛਾ,
ਬਹਿ ਜਾ, ਕੀ ਕਰਦੇ ਆਏ?
ਕੁਛ ਨੀ ਕਰਨਾ ਕੀ ਸੀ,
ਹਾਂ, ਕੀ ਕਹਿੰਦੀ ਦੀਪ?
ਦੀਪ ਵੀ ਬਸ ਸੜਨ ਭੁੱਜਣ ਡਈ ਆ।
ਸਰਨ ਪੁੱਜਣ ਡਈ ਆ? ਕਿਹੜੀ ਗੱਲੋਂ?
ਪਤਾ ਤੇ ਤੈਨੂੰ ਹੈਗਾ ਹੀ ਆ ਘਰ ਦਾ, ਆਵਾਜ਼ ਤੇ ਤੂੰ ਰੋਜ਼ ਹੀ ਸੁਣਦੀ ਹੋਣੀ ਆ।
ਆਵਾਜ਼ ਕੀ ਸੋਨੀ ਆ, ਮੈਨੂੰ ਤੇ ਕਈ ਵਾਰੀ ਸੋਨੀ ਬਥੇਰਾ ਬੋਲ ਬੁਲਾਰਾ, ਤੇ ਇੱਕ ਦੋ ਵਾਰੀ ਮੈਂ ਗਾਂਹ ਗਈ ਹਾਂ ਤੇ ਦਵਿੰਦਰ ਤੈਨੂੰ ਪਤਾ ਮੂੰਹ ਤੇ ਹੀ ਕਹਿ ਦਿੰਦੀ ਆ ਵੀ ਸਾਡੇ ਘਰ ਦਾ ਮਸਲਾ, ਤੇ ਜਦੋਂ ਕੋਈ ਇੰਨੀ ਗੱਲ ਕਹਿ ਦੇ ਤੇ ਫਿਰ ਜੀ ਕਰਦਾ ਗਾਂਹ ਹੋਣ ਨੂੰ।
ਘਰ ਇਹਦੇ ਪਿਛਲਿਆਂ ਨੇ ਪਾ ਕੇ ਦਿੱਤਾ ਸੀ, ਮਸਲੇ ਤਾਈਓ ਕੱਲੀ ਰੱਖਦੀ ਆਪਣੇ ਤੇ ਦੂਜਾ ਜਾਣਾ ਕੋਈ ਸੁਣੇ ਨਾ।
ਆਹ ਆਪ ਭਾਵੇਂ ਸੌ ਕਰ ਜਾਓ, ਜੇ ਸਰਸਰੀ ਵੀ ਜਾਓ ਤੇ ਇੰਨੇ ਨਾ ਸੂਹਾਂ ਲੈਂਦੀ ਰਹਿਣਾ ਵੀ ਖਰੇ ਦੀਪ ਲਾਗੇ ਆਣ ਕੇ ਬਹਿਣ ਲੱਗੇ ਆ। ਮੈਂ ਤਾਂ ਫਿਰ ਜਾਂਦੀ ਨੀ।
ਦੀਪ ਦੀ ਤੇ ਗੱਲ ਵਾ, ਨੀ ਕੁੜੀ ਨੂੰ ਘੁੱਟ ਦੁੱਧ ਪੀਣ ਨੂੰ ਦੇ ਦਿੰਦੀ ਆ, ਉਹ ਨਿੱਕੀ ਕੁੜੀ ਤੇ ਉਦਾਂ ਹੀ ਨਹੀਂ ਪੀਂਦੀ।
ਹੂੰ।
ਤੇ ਮੈਂ ਹੀ ਕਹਿਤਾ, ਮੈਂ ਕਿਹਾ ਚੱਲ ਮੈਂ ਰੋਟੀ ਨਹੀਂ ਖਾਂਦੀ, ਇੰਨਾ ਕੁ ਦੁੱਧ ਪਾ ਦਿਆ ਕਰ ਵਿਚਾਰੀ ਨੂੰ।
ਅੱਜ ਤੇ ਛੋਟੀ ਆ ਨੇ ਦੁੱਧ ਹੀ ਪੀਣਾ ਅੱਜ।
ਚੱਲ ਆਂਦੇ ਹੁੰਦੇ ਵੀ ਹੁਣ ਬੱਚੇ ਨੂੰ ਖਿਚੜੀ ਵੀ ਦਈਏ, ਆਖੀਦਾ ਵਾ ਆਪਣੇ ਹੁਣ ਘਰ ਵੱਲ ਵੇਖ ਕੇ ਖਿਚੜੀ ਵੀ ਰੋਜ਼-ਰੋਜ਼ ਕਿੱਥੇ ਰਿੰਨ ਕੇ ਦਈਏ, ਤੇ ਜਿੰਨਾ ਕੁ ਦੁੱਧ ਲਈਦਾ ਉਹ 'ਚੋਂ ਥੋੜਾ ਜਿਹਾ ਮੈਂ ਕਹਿੰਦੀ ਵੀ ਚੱਲ ਪਾ ਕੇ ਤੇ ਇਹਨੂੰ ਦੇ ਦਿਆ ਕਰ।
ਹੂੰ। ਆਹੋ।
ਉਹਦੇ ਤੋਂ ਹੀ ਵੱਡੀ ਜਿਹੜੀ ਉਹ ਤੇ ਕਿਤੇ ਕਿੱਥੇ ਉਤਰਦੀ ਕਿੱਥੇ ਚੜ੍ਹਦੀ, ਕੀ ਦੱਸਾਂ ਮੈਂ ਤੈਨੂੰ।
ਵੇਖੋ, ਗੁੱਸਾ ਨਾ ਕਰਿਓ ਇਸ ਗੱਲ ਦੇ ਵਿੱਚ ਤੇ ਮੈਂ ਤੁਹਾਨੂੰ ਕਹੂੰਗੀ, ਜਦੋਂ ਤੁਸੀਂ ਵੱਡ ਵਡੇਰੇ ਬੈਠੇ ਆ, ਲਿਆਉਣ ਵਾਲੇ, ਕਰਨ ਵਾਲੇ, ਇੱਕ ਦੂਜੇ ਨੂੰ ਥਾਂ ਥਾਈਂ ਰੱਖਣ ਵਾਲੇ, ਤੇ ਇਹ ਕੌਣ ਹੁੰਦੀ ਆ? ਅਕਸਰ ਨੂੰ ਜਿੱਦਾਂ ਮਰਜ਼ੀ ਹੈ ਤੇ ਦੀਪ ਇਹਦੇ ਨਾਲ ਵੱਡੀ ਆ, ਕੁੜੀ ਉਹਦੀ ਉਹਦੇ ਆਪ ਹਵਾਨੀ ਹੋਈ ਆ, ਤੇ ਹੁਣ ਏਦਾਂ ਉੱਠ ਕੇ ਗੱਲਾਂ ਕਰੇ ਤੇ ਮਾੜੀ ਗੱਲ ਆ। ਘਰ 'ਚ ਬੈਠੀ ਆ, ਆਪਣਾ ਹਿੱਸਾ ਵਾ ਉਹਦਾ, ਜਿੰਨਾ ਉਹਦਾ ਓਨਾ ਹੀ ਉਹਦਾ, ਸੱਸ ਮਾਂ ਬੈਠੀ ਆ, ਤੇ ਫਿਰ ਦੂਜਾ ਬੰਦਾ ਗੱਲ ਕਿੱਦਾਂ ਕਰ ਜੇ? ਸਾਰਾ ਦਿਨ ਕੰਮ ਉਹਨੇ ਕਰਨਾ, ਇੰਨੀ ਅੱਤ ਗਰਮੀ ਹੁੰਦੀ ਆ, ਜਦੋਂ ਸਾਰਾ ਨਿਬੇੜ ਕੇ ਤਾਂ ਕੱਪੜੇ ਧੋਣ ਡਈ ਹੁੰਦੀ ਆ, ਤੇ ਫਿਰ ਵੀ ਬੰਦੇ ਨੂੰ ਕੋਈ ਕਵੇ ਤੇ ਮਾੜੀ ਗੱਲ ਆ।
ਮੁਫਤ ਦੀ ਮੁਫਤ ਦੀ ਗੋਲੀ ਲੱਭੀ ਆ ਹੈਂ,
ਮੁਫਤ ਦੀ ਨੌਕਰਾਣੀ ਲੱਭੀ, ਮੁਫਤ ਦੀ। ਇਹੋ ਜਿਹੀ ਗਰਮੀ 'ਚ ਤੇ ਕੰਮ ਵਾਲੀਆਂ ਪੰਜ ਪੰਜ ਹਜ਼ਾਰ ਤੇ ਨਹੀਂ ਕਰਦੀਆਂ, ਉਹ ਤੇ ਮੁਫਤ ਦੀ ਲੱਭੀ ਤੁਹਾਨੂੰ।
ਤੇ ਇਹਨੂੰ ਕੌਣ ਸਮਝਾਵੇ, ਤੂੰ ਹੀ ਸਮਝਾ ਦਿਆ ਕਰ ਥੋੜਾ ਜਿਹਾ।
ਕਿਸੇ ਦੀ ਸੁਣੇ ਤੇ ਤਾਂ ਵਾ, ਸੱਚ ਪੁੱਛੇ ਨਾ ਮੈਨੂੰ ਤੇ ਦੀਪ ਤੇ ਇੰਨਾ ਤਰਸ ਆਉਂਦਾ, ਧੀਆਂ ਦੀ ਮਾਂ ਵਾ, ਇੱਕ ਪੇਕ ਮਾਪੇ ਪੇਕੇ ਉਹੋ ਜਿਹੇ, ਮਾਂ ਪਿਓ ਹੋਵੇ ਤੇ ਸਾਰ ਲਵੇ। ਭਰਾ ਭਰਜਾਈ ਅੱਜ ਕੱਲ੍ਹ ਕੌਣ ਪੁੱਛਦੇ ਆ? ਕੀ ਕੀਤਾ ਜਾਵੇ, ਰੱਬ ਕਿਸੇ ਨੂੰ ਏਦਾਂ ਦੇ ਦਿਨ ਨਾ ਵਿਖਾਲੇ।
ਮੈਂ ਤਾਈਓ ਤੇਰੇ ਵੱਲ ਆਈ ਆ ਵੀ ਚੱਲ ਜੇ ਅੱਧਾ ਕਿਲੋ ਦੁੱਧ ਮਿਲ ਜਿਆ ਕਰੇ ਤੇ ਮੈਂ ਕੁੜੀ ਜੋਗਾ ਉਹਨੂੰ ਵੱਖਰਾ ਲਿਆ ਦਿਆ ਕਰਾਂ, ਨਹੀਂ ਵੱਡੀ ਤੇ ਅੱਖਾਂ 'ਚ ਹੀ ਲੈ ਲੈਂਦੀ ਕੁੜੀ ਨੂੰ।
ਹੂੰ। ਦੁੱਧ ਤੇ ਕੋਈ ਗੱਲ ਨਹੀਂ ਦੇ ਦਿਆ ਕਰਦੇ, ਪਰ ਨਾ ਲਵੇਰਾ ਬੜਾ ਘੱਟ ਗਿਆ ਵਾ। ਕੋਈ ਗੱਲ ਨਹੀਂ, ਉਦਾਂ ਗਲਾਸ ਲੈ ਜਾਇਆ ਕਰੋ ਕੁੜੀ ਨੂੰ ਪਿਆਲਣ ਨੂੰ।
ਨਹੀਂ ਓਦਾਂ ਕਿਉਂ ਗਲਾਸ ਖੜਨਾ ਵਾ, ਤੂੰ ਏਦਾਂ ਕਾ ਹਾਂਡਾ ਸਾਂਡਾ ਕਰਕੇ ਨਾ ਤੇ ਕੁੜੀ ਜੋਗਾ ਥੋੜਾ ਜਿਹਾ ਅੱਧਾ ਕਿਲੋ ਦੁੱਧ ਕੱਢ ਦਿਆ ਕਰ।
ਹੈ ਤੇ ਲਵੇਰਾ ਹੁਣ ਘੱਟ ਹੀ ਆ, ਪਰ ਚਲੋ ਤੁਸੀਂ ਇੰਨਾ ਕਹਿਣ ਡਏ ਹੋ ਤੇ ਬੱਚੀ ਦਾ ਕਰਕੇ ਮੈਂ ਕੱਢ ਦਿਆ ਕਰੂੰਗੀ। ਤੇ ਬਾਕੀ ਥੋੜੇ ਜਿਹੇ ਚੁਸਤ ਹੋ ਕੇ ਰਹੋ, ਤੁਹਾਡੇ ਸਿਰ ਤੇ ਤਾਂ ਬੈਠੀ ਆ, ਉਹਨੂੰ ਹੁਣ ਧੱਕਾ ਕਿੱਥੇ ਦੇਣਾ ਵਾ?
ਨਹੀਂ ਹੈ ਤੇ ਏਦਾਂ ਹੀ ਆ, ਹੁਣ ਮੈਂ ਥੋੜਾ ਉਹਨੂੰ ਧੱਕਾ ਦੇ ਦੇਣਾ।
ਆਹ।
ਇਹ ਤੇ ਆਂਦੇ ਹੁੰਦੇ ਵੀ ਗਵਾਂਢ ਕਿੱਦਾਂ ਦੇ ਹੁੰਦੇ ਉਜੜੇ ਤੇ ਵਿਹੜਾ ਮੋਕਲਾ, ਇਹ ਤੇ ਆਂਦੀ ਵੀ ਹੁਣ ਵੀ ਦਿਨ ਨਾ ਚੜੇ ਤੇ ਇੱਥੋਂ ਨਿਕਲ ਜੇ।
ਹੂੰ।
ਉਹ ਤਾਂ ਏਦਾਂ ਦੀਆਂ ਗੱਲਾਂ ਕਰਦੀ, ਕੀ ਕਰਾਂ ਮੈਂ ਹੀ ਆ ਜਿਹੜੀ ਉੱਥੇ ਉਹਨੂੰ ਸਾਂਭ ਕੇ ਰੱਖਣ ਦੀ ਤੇ ਕੱਟਣ ਡਈ ਇਹਨਾਂ ਦੇ ਵਿੱਚ।
ਹੂੰ। ਗੱਲਾਂ ਕਰਨੀਆਂ ਸੌਖੀਆਂ, ਪਰ ਏਦਾਂ ਦਿਨ ਕੱਟਣੇ ਬੜੇ ਹੀ ਔਖੇ ਆ, ਬੜੇ ਔਖੇ ਆ।
ਬੜੇ ਔਖੇ ਆ, ਤੂੰ ਆਪ ਸਿਆਣੀ ਆ।
ਇੱਥੋਂ ਤੇ ਕਹਿੰਦੇ ਆ ਵੀ ਜੀਵਨ ਸਾਥੀ ਮਾੜਾ ਹੋਵੇ ਚੰਗਾ ਹੋਵੇ, ਰੱਬ ਸਾਥ ਬਣਾਈ ਰੱਖੇ।
ਹਾਂ
ਜਨਾਨੀ ਤੇ ਰੁਲ ਹੀ ਜਾਂਦੀ ਆਦਮੀ ਤੋਂ ਬਿਨਾਂ।
ਤੇ ਹੁਣ ਸਾਰਾ ਦਿਨ ਵੇਲਾ ਸਿਲਾਈ ਵੀ ਕਰਦੀ ਓ, ਉਹ ਕਿਹੜੀ ਵੀ ਵਿਹਲੀ ਬਹਿੰਦੀ ਆ, ਸਿਲਾਈ ਵੀ ਕਰਦੀ ਰਹਿੰਦੀ ਆ, ਹੋਰ ਵੀ ਸਾਰੇ ਹੱਥ ਪੱਲਾ।
ਹੂੰ। ਨਹੀਂ, ਸਵਾਈ ਕਰਦੀ ਆ ਤੇ ਸਵਾਈ ਦੇ ਪੈਸੇ ਤੇ ਉਹਦੇ ਕੋਲ ਰਹਿਣ ਦਿਆ ਕਰੋ, ਵਿਚਾਰੀ ਆਪਣਾ ਡੰਗ ਵਲੰਗ, ਕੋਈ ਕੁੜੀਆਂ ਦੀ ਚੀਜ਼, ਕੋਈ ਉਹਨਾਂ ਦੇ ਖਾਣ ਪੀਣ ਨੂੰ।
ਮੈਂ ਤੇ ਕਦੀ ਉਹਦੇ ਕੋਲ ਪੈਸਾ ਹੀ ਨਹੀਂ ਲਿਆ, ਇਹੋ ਕਹਿ ਦਿੰਦੀ ਆ ਚੱਲ ਅੱਜ ਮੁੱਕਾ, ਤੇ ਉਹ ਵੀ ਉਦਾਂ ਦੀ ਆ, ਫੜਾ ਦਿੰਦੀ ਆ, ਮਗਰ ਲੱਗ ਜਾਂਦੀ ਉਹਦੇ, ਆਹ ਸੌਦਾ ਹੈ ਨਹੀਂ ਤੇ ਚੱਲ ਪੈਸੇ ਦੇ ਦੇ, ਉਹ ਸੌਦਾ ਹੈ ਨਹੀਂ ਤੇ ਚੱਲ ਉਹਦੇ ਕੋਲ ਏਦਾਂ ਠੱਗ ਠੁੱਗ ਲੈਂਦੀ ਆ, ਤੇ ਉਹ ਵੀ ਉਦਾਂ ਦੀ ਆ
ਹੂੰ। ਏਦਾਂ ਤੇ ਔਖਾ, ਏਦਾਂ ਤੇ ਬੜਾ ਔਖਾ ਵਾ ਟਾਈਮ ਪਾਸ ਹੋਣਾ।
ਵੀ ਜਿਹੜੀ ਝੱਟ ਆਪਣਾ ਹੱਥ ਵਿਹਲਾ ਕਰਕੇ ਬਹਿ ਜਾਂਦੀ।
ਉਹ ਤੇ ਸਿਰ ਘਸੋੜਨ ਡਈ ਆ। ਕੁੜੀ ਕਿੱਦਾਂ ਦੇ ਸਕੂਲੇ ਪਾਈ ਸੀ, ਹਟਾ ਕੇ ਸਰਕਾਰੀ ਸਕੂਲੇ ਪਾਤੀ ਉਹਨੇ, ਤਾਂ ਵੀ ਦੰਦ ਤੋਂ ਦੰਦ ਨਹੀਂ ਚੁੱਕਿਆ। ਉਹ ਕਿੱਦਾਂ ਦੀ ਇੰਟੈਲੀਜੈਂਟ ਕੁੜੀ ਸੀ, C B S E school ਚੋਂ ਕਿੱਦਾਂ ਫਸਟ ਸੈਕਿੰਡ ਆਉਂਦੀ ਹਰ ਵਾਰੀ।
ਆਉਂਦੀ ਤੇ ਹੈਗੀ, ਕੀ ਕਰੀਏ ਹੁਣ ਹੈਂ।
ਤੇ ਹੁਣ ਬੰਦੇ ਦਾ ਦਿਲ ਹੀ ਪੁੱਛਿਆ ਜਾਂਦਾ ਹੁਣ ਜਦੋਂ ਇੱਥੇ ਜਾਂਦੀ ਆ।
ਹੂੰ।
ਫਿਰ ਵੀ ਬੰਦਾ ਕਵੇ ਤੇ ਫਿਰ ਮਾੜੀ ਗੱਲ ਆ। ਜੋਬਨ ਨੂੰ ਕਹਿ।
ਪਰ ਸਾਵਾ ਸੇ ਉਹਦੇ ਜਿਹੜੀ ਕੱਟੀ ਜਾਣ ਡਈ ਫਿਰ ਵੀ ਇਹਦੇ ਚ।
ਤੇ ਕੱਟਣੇ ਆ।
ਹੈਂ।
ਉੱਥੇ ਏਡੀ ਲੰਮੀ ਜ਼ਬਾਨ ਆ ਉਹਨਾਂ ਦੀ ਭਰਜਾਈ ਦੀ, ਉਹ ਨੀ ਕਿਤੇ ਰੱਖਣ ਚ ਖੁਸ਼। ਕਦੀ ਇੱਥੇ ਮਗਰ ਨਹੀਂ ਉਹਦੇ ਆਣ ਕੇ ਉਹਦੀ ਸਾਰ ਲਈ ਤੇ ਕੱਟਣੇ ਹੀ ਆ ਦਿਨ।
ਤਾਂਹੀਓ ਤੇ ਮੈਂ ਨੀ ਕੁਛ ਕਹਿੰਦੀ ਵੀ ਜੇ ਹੁਣ ਪਿਛਲਿਆਂ ਵੱਲ ਧੱਕਾ ਦਈਏ, ਉਹ ਹੈ ਹੀ ਨਹੀਂ ਇੰਨੇ ਜੋਗੇ, ਤੇ ਮੈਂ ਇਹਨੂੰ ਕਿੱਥੇ ਖੂ- ਕਿਹੜੇ ਖੂਹ ਚ ਪਾ ਦਾਂ ਇਹਨੂੰ ਹੁਣ।
ਇਹ ਕਰਮ ਹੁੰਦੇ ਬੰਦੇ ਦੇ। ਜੋਬਨ ਆਇਆ ਵਾ, ਇਹਦੇ ਨਾਲ ਗੱਲ ਕਰ ਹਾਂ।
ਜੋਬਨ, ਉਰੇ ਆ।
ਇਹਦੀ ਕਹੀ ਗੱਲ ਹੋਰ ਵਾ, ਜਿਹੜੀ ਤੁਸੀਂ ਦਵਿੰਦਰ ਨੂੰ ਕਹਿਣੀ ਨਾ, ਤੁਹਾਡੀ ਕਹੀ ਚੁਭਣੀ ਆ।
ਹਾਏ ਹਾਏ, ਮੇਰਾ ਘਰ ਚ ਕੋਈ ਹੈ ਹੀ ਨਹੀਂ।
ਉਹ ਹੈ ਤੇ ਸਭ ਕੁਛ ਤੁਹਾਡਾ ਹੀ ਆ, ਪਰ ਗੱਲ ਤੇ ਸਮਝੇ ਦੀ ਆ ਨਾ।
ਕੀ ਹੋ ਗਿਆ ਮਾਤਾ?
ਹੋਣਾ ਕੀ ਆ, ਉਹੀ ਰੋਜ਼ ਦੀ ਕੁੜਕੁੜ। ਦਵਿੰਦਰ ਨੇ ਹੁਣ ਫੇਰ ਮੇਲਾ ਲਾਇਆ ਹੀ ਘਰ, ਇੰਨਾ ਕੁ ਦੁੱਧ ਕੁੜੀ ਨੂੰ ਪਾਤਾ ਹੀ ਉਹਨੇ ਕੱਪ 'ਚ ਨਿੱਕੀ ਨੂੰ, ਦੀਪ ਨੇ।
ਹਾਂ।
ਤੇ ਉਹ ਕਹਿੰਦੀ ਵੀ ਦੁੱਧ ਮੁੱਲ ਲਿਆਓ, ਤੇ ਉਹ ਮੇਰੇ ਕੋਲੋਂ ਡਈ ਨਿੱਕੀ ਰੋਣ। ਤੇ ਕੀ ਕਰਾਂ ਹੁਣ, ਤੂੰ ਹੀ ਦਵਿੰਦਰ ਨੂੰ ਸਮਝਾ, ਏਦਾਂ ਥੋੜਾ ਏਦਾਂ ਝੱਟ ਲੰਘਣੇ, ਅਸੀਂ ਉਹਨੂੰ ਕਿੱਥੇ ਧੱਕਾ ਦੇ ਦੇਣਾ।
ਇਹ ਨਹੀਂ ਸੁਧਰਦੀ, ਇਹਨੂੰ ਕੀ ਸਮਝਾਵਾਂ ਮੈਂ? ਹੈਂ, ਕੁੜੀਆਂ ਨੂੰ ਕਿੱਥੇ ਅੜਦੀ, ਇੱਥੇ ਰਹਿਣਾ ਉਹਨਾਂ।
ਪਿੱਛੋਂ ਉੱਥੋਂ ਵੀ ਔਖੀ ਵਿਚਾਰੀ, ਪਿੱਛੋਂ ਵੀ ਤੇ ਗਾੜੀ ਵੀ ਔਖੀ ਹੋ ਗਈ।
ਆਹੋ, ਤੇ ਫੇਰ
ਤੇ ਹੁਣ ਜੇ ਨਾਲ ਲਾ ਕੇ ਰੱਖਣਾ ਹੋਵੇ ਤੇ ਜਵਾਨ ਧੀ ਹੋਈ ਆ, ਕਿੱਥੇ ਜਾਵੇ ਲੈ ਕੇ? ਤੇ ਘਰ ਵੀ ਉਹਨੂੰ ਚੌਵੀ ਘੰਟੇ ਗੱਲਾਂ, ਭਾਵੇਂ ਨਹੀਂ ਤੁਹਾਡੇ ਘਰ 'ਚ ਦਖਲਅੰਦਾਜ਼ੀ ਕਰੀਦੀ, ਸੁਣੀ ਦੀਆਂ ਤੇ ਹੈਗੀਆਂ ਨਾ। ਨਹੀਂ ਸਾਡਾ ਹੱਕ ਬਣਦਾ ਵੀ ਗਾਂਹ ਹੋ ਕੇ ਕਹੀਏ, ਤੇ ਨਾ ਅੱਜ ਕੱਲ ਕੋਈ ਕ- ਕਹਾਉਂਦਾ ਹੀ ਆ।
ਤੂੰ ਵੀ ਥੋੜਾ ਕੰਟਰੋਲ ਰੱਖਿਆ ਕਰ, ਠੀਕ ਆ?
ਉਹੀ ਤੇ ਮੈਂ ਇਹਨਾਂ ਨੂੰ ਕਹਿੰਦੀ ਵੀ ਤੁਸੀਂ ਥਾਵਾਂ ਥਾਈਂ ਰੱਖਣਾ ਸਾਰਿਆਂ ਨੂੰ।
ਹੁਣ ਅਸੀਂ ਤੇ ਬਾਹਰ ਅੰਦਰ ਵੀ ਜਾਣਾ ਹੁੰਦਾ ਰਹਿਣਾ।
ਆ ਵੇਖ ਲੈ ਪ੍ਰੀਤ, ਮੈਨੂੰ ਕਹਿਣ ਡਿਆ।
ਤੇਰਾ ਵੀ ਫਰਜ਼ ਬਣਦਾ, ਨਹੁੰਆਂ ਤੇਰੀਆਂ।
ਮੇਰਾ ਫਰਜ਼ ਬਣਦਾ, ਮੈਂ ਆਪਣਾ ਫਰਜ਼ ਰੱਖਦੀ ਆ, ਤੇ ਜਿਹੜੀ ਉਹਦੀ ਜ਼ੁਬਾਨ ਵਾ ਨਾ, ਉੱਤੇ ਨਹੀਂ ਉਹ ਮੇਰੇ ਕੋਲ ਕੰਟਰੋਲ ਹੁੰਦਾ, ਮੈਂ ਕੀ ਕਰਾਂ।
ਕੋਈ ਨਹੀਂ, ਪੁੱਛਦਾ ਮੈਂ ਜਾ ਕੇ, ਇਹਦਾ ਕੰਟਰੋਲ ਮੈਂ ਕਰਦਾ।
ਇੰਨਾ ਕੁ ਦੁੱਧ ਪਾ ਕੇ ਦਿੱਤਾ ਈ ਉਹ, ਤੇ ਉਹਦੇ ਤੋਂ ਆਖਣ ਡਈ ਜਾਂਦੀ ਵੀ ਇਹਨੇ ਕਿੱਥੇ ਆ, ਤੇ ਜੇ ਲੀੜ ਚਾਦਰ ਕਿਤੇ ਨਿਆਣਿਆਂ ਨੂੰ ਹੁਣ ਇਕੱਠੀ ਜਿੱਥੇ ਬਹਿਣਾ ਵਾ, ਹੁਣ ਨਿਆਣਿਆਂ ਨੂੰ ਜੇ ਨਿਆ- ਸਿਆਣੇ ਆਪਾਂ ਬੈਠੇ ਆਰਾਮ ਨਾਲ ਬਵਾਂਗੇ, ਨਿਆਣਿਆਂ ਨੇ ਇਹਦੇ ਵੀ ਭੁੜਕਣਾ ਵਾ।
ਨਹੀਂ, ਦੋ
ਚਾਦਰ ਇਕੱਠੀ ਕਰਤੀ ਆ, ਉਹ ਕਰਤਾ, ਜੇ ਕਰਤਾ ਵੀ ਆ ਡਈ ਉਹ ਕਰਨ, ਕੀ ਕਰਾਂ ਮੈਂ।
ਨਿਆਣੇ ਕੌਣ ਕਵੇ ਫਿਰ। ਚੱਲ ਮੇਰੀ ਗੱਲ ਸੁਣ, ਗੁੱਸਾ ਗੁੱਸੇ ਨਾਲ ਨਾ ਕਵੀਂ, ਪਿਆਰ ਨਾਲ ਸਮਝਾਈ ਵੀ ਫਰੀ ਦੀ ਕੰਮ ਵਾਲੀ ਮਿਲੀ, ਜਵਾਨ ਧੀਆਂ ਹੋਈਆਂ ਵਾ, ਕਿੱਥੇ ਉਹਨੂੰ ਕੱਢਣਾ, ਕਿੱਥੇ ਧੱਕਾ ਦੇਣਾ।
ਢਾਈ ਤਿੰਨ ਕਿਲੋ ਦੁੱਧ ਆਉਂਦਾ।
ਕੁੜੀਆਂ ਧਾਣੇ ਤੇ ਉਹ ਆਪ ਵਾ।
ਇਹਨਾਂ ਦੀ ਕਹੀ ਦਾ ਗੁੱਸਾ ਬੜਾ ਕਰਦੀ, ਤੁਹਾਡੀ ਕਹੀ ਦੀ ਗੱਲ ਹੋਰ ਵਾ। ਪਿਆਰ ਨਾਲ ਬਹਿ ਕੇ ਸਮਝਾਇਓ।
ਕੋਈ ਨਹੀਂ, ਪੁੱਛਦਾ ਮੈਂ।
ਹਾਂ। ਹੁਣ ਵੇਖ ਕੱਪੜੇ ਲੈ ਕੇ ਤੁਰ ਪਈ ਦੁਪਹਿਰੇ, ਸਾਰਾ ਦਿਨ ਕੰਮ ਕਰਦੀ ਰਹਿੰਦੀ, ਪਤਾ ਨਹੀਂ ਕਿੱਦਾਂ ਜੀ ਕਰਦਾ ਕਹਿਣ ਨੂੰ।
ਦਿਮਾਗ ਆਪਣਾ ਨਹੀਂ ਉਹਦਾ। ਹੁਣ ਉਹ ਬੈੱਡ ਤੇ ਮਾਰ ਕੇ ਤੇ ਕੂਲਰ ਥੱਲੇ ਲੰਮੇ ਪਈ ਓ। ਇਹਨੇ ਹੁਣ ਹਲੇ ਕੱਪੜੇ ਧੋ ਕੇ ਹਟਣਾ ਤੇ ਮਸ਼ੀਨ ਤੇ ਬਹਿ ਜਾਣਾ। ਜੇ ਕਿਤੇ ਫਿਰ ਨਿਆਣਿਆਂ ਨੇ ਕਹਿਣਾ ਚਾਹ ਦੇ, ਮੈਂ ਕਹਿ ਤਾ ਪਾਣੀ ਲਿਆ, ਉਸੇ ਵੇਲੇ ਨਾ ਨਹੀਂ ਕਰਨਾ ਇਹਨੇ। ਚੱਲ ਹੁਣ ਤੂੰ ਨਾ ਦੁੱਧ ਦਾ ਕਰ ਛੜੀ, ਤੇ ਫਿਰ ਮੈਂ ਆਵਾਂ ਸ਼ਾਮਾਂ ਨੂੰ ਲੈਣ ਦੁੱਧ।
ਕੋਈ ਗੱਲ ਨਹੀਂ, ਲੈ ਜਾਓ ਲੈ ਜਾਓ, ਕੋਈ ਨਹੀਂ।
ਪਰਮਾਤਮਾ ਇਦਾਂ ਦੇ ਦਿਨ ਨਾ ਕਿਸੇ ਨੂੰ ਵਿਖਾਲੀ। ਵਿਚਾਰੀ ਘਰੇ ਕੱਪੜਿਆਂ ਨੂੰ ਡਹਿ ਗਈ, ਵੇਖ ਕੇ ਆਵਾਂ ਭਲੇ। ਵਿਚਾਰੀ ਤੇ ਭੈੜੇ ਲੀੜੇ ਧੋਣ ਡਈ ਆ। ਦੀਪ, ਕੱਪੜੇ ਧੋਣ ਡਈ ਆ?
ਹਾਂਜੀ।
ਮੇਰੀ ਗੱਲ ਸੁਣੀ। ਮੈਂ ਕਹਿਣ ਡਈ ਹਾਂ, ਸਾਰਾ ਦਿਨ ਕੰਮ ਕਰਦੀ ਰਹਿੰਦੀ ਆ ਤੇ ਗੱਲਾਂ ਵੀ ਕਰਾਉਣੀ ਆ।
ਹਾਂਜੀ।
ਉਦਾਂ ਵੀ ਨਾ ਮੈਂ ਤੇਰੇ ਨਾਲ ਸਲਾਹ ਕਰਨੀ ਸੀ ਕਿ ਚੱਲ ਤੂੰ ਕੁੜੀ ਜੋਗਾ ਦੁੱਧ ਨਾ ਲੈ ਜਾਇਆ ਕਰ, ਤੇਰੀ ਸੱਸ ਵੀ ਕਹਿਣ ਡਈ ਸੀ। ਹੁੰਦਾ ਤਾਂ ਨਹੀਂ ਆ ਦੇਣ ਜੋਗਾ, ਪਰ ਨਿਆਣੀ ਤੇ ਤਰਸ ਵੀ ਆਉਂਦਾ।
ਹੂੰ।
ਤੇ ਦੂਜੀ ਗੱਲ, ਆਪਣਾ ਹੱਕ ਖੜਨੀ ਆ, ਕੋਈ ਅਹਿਸਾਨ ਨਹੀਂ ਆ। ਥੋੜ੍ਹਾ ਜਿਹਾ ਹਿੰਮਤ ਨਾਲ ਰਿਹਾ ਕਰ। ਜੇ ਕਿਸੇ ਦੀ ਗੱਲ ਕਰਨੀ ਨਹੀਂ ਨਾ ਚਾਹੀਦੀ ਤੇ ਕਿਸੇ ਦੀ ਕਰਾਉਣੀ ਨਹੀਂ ਚਾਹੀਦੀ। ਕਹਿੰਦੇ ਚੁੱਪ ਰਹਿਣ ਵਾਲੇ ਬੰਦੇ ਨੂੰ ਨਾ ਦੁਨੀਆ ਅੱਜ ਕੱਲ੍ਹ ਸ਼ਦਾਈ ਸਮਝਦੀ। ਨਾਲੇ ਤੂੰ ਤੇ ਹੱਥਾਂ ਦੀ ਸਚਾਰੀ ਆ, ਆਪਣੇ ਬੱਚਿਆਂ ਦੇ ਛੋਟੇ ਮੋਟੇ ਖਰਚੇ ਆਪਣੀ ਸਿਲਾਈ ਦੇ ਸਿਰੋਂ ਕੱਢ ਸਕਦੀ ਆ।
ਆਹੋ ਦੀਦੀ, ਗੱਲ ਤੇ ਤੁਹਾਡੀ ਠੀਕ ਆ, ਮੈਂ ਬਥੇਰਾ ਕਰਦੀ ਆ, ਜਿੰਨੇ ਜੋਗੀ ਆ ਲੱਗੀ ਰਹਿੰਦੀ ਆ। ਇੱਕ ਨਿਆਣੀ ਨਿੱਕੀ ਆ, ਉਹ ਬੜਾ ਤੰਗ ਕਰਦੀ ਆ। ਬਾਕੀ ਚੱਲ ਮੈਂ ਡਈ ਆ ਟਾਈਮ ਪਾਸ ਕਰਨ, ਮੈਂ ਤੇ ਆਪਣਾ ਤੁਹਾਨੂੰ ਪਤਾ ਦਿਨ ਹੀ ਕੱਟਣ ਡਈ ਆ। ਪਤਾ ਕੀ ਆ, ਸਵਾਈ ਦੇ ਪੈਸੇ ਆਉਂਦੇ ਤਾਂ ਹੈਗੇ ਆ, ਪਰ ਮੇਰੇ ਕੋਲ ਮੰਗ ਲੈਂਦੇ ਆ।
ਇਹੋ ਤੇ ਗੱਲ ਵਾ ਕਿ ਤੁਹਾਡੇ ਕੋਲ ਕਿਹੜੇ ਹੈ ਨਹੀਂ ਵਰਤਣ ਨੂੰ, ਜੇ ਥੋੜ੍ਹੀ ਬਹੁਤੀ ਆਪਣੀ ਮਿਹਨਤ ਕਰਨੀ ਆ, ਉਹ ਵੀ ਤੂੰ ਉਹਨਾਂ ਦੇ ਹੱਥ ਤੇ ਧਰ ਦਿੰਦੀ ਆ।
ਗੱਲ ਹੱਥ ਤੇ ਧਰਨ ਦੀ ਨਹੀਂ ਆ ਦੀਦੀ, ਮੈਂ ਤੇ ਭਾਜੀ ਦੇ ਮੂੰਹ ਵੱਲ ਵੇਖ ਕੇ ਚੁੱਪ ਰਹਿੰਦੀ ਆ ਕਿ ਅਗਲਾ ਆਖੂ ਸਾਰੇ ਖਰਚੇ ਅਸੀਂ ਚੁੱਕੇ ਆ ਤੇ ਇੱਕ ਸਵਾਈ ਦੇ ਪੈਸੇ ਅੱਡ ਰੱਖ ਲੈਂਦੀ ਆ। ਮੈਂ ਉਹਦੇ ਕਰਕੇ ਚੁੱਪ ਹੀ ਰਹਿੰਦੀ ਆ।
ਗੱਲ ਤੇ ਉਹੀ ਆ ਨਾ ਵੀ ਇੱਜ਼ਤਦਾਰ ਕੁ- ਕੁੜੀਆਂ ਨੂੰ ਝਾਕਾ ਮਾਰਦਾ, ਬੜੀ ਦੂਰ ਤੱਕ ਸੋਚਦੀਆਂ ਵਾ, ਨਿੱਕੀ ਨਿੱਕੀ ਸੋਚ ਨੂੰ ਵੀ। ਚੱਲ ਕੋਈ ਗੱਲ ਨਾ, ਮੈਂ ਤੇ ਤੇਰੇ ਵਾਸਤੇ ਇੰਨਾ ਕੁ ਕਰ ਸਕਦੀ ਆ ਨਾ ਵੀ ਕੁੜੀ ਵਾਸਤੇ ਦੁੱਧ ਮੇਰੇ ਤੋਂ ਲੈ ਜਾਇਆ ਕਰ ਤੇ ਰੋਜ਼ ਰੋਜ਼ ਦੀ ਲੜਾਈ ਮੁੱਕ ਜੂਗੀ। ਬਾਕੀ ਤੁਹਾਡੇ ਘਰ 'ਚ ਅਸੀਂ ਜ਼ਿਆਦਾ ਦਖਲਅੰਦਾਜ਼ੀ ਤਾਂ ਨਹੀਂ ਕਰਦੇ ਵੀ ਦਵਿੰਦਰ ਦਾ ਸੁਭਾਅ ਨਹੀਂ ਚੰਗਾ, ਉਹ ਨਾ ਹੋਵੇ ਜਿਹੜਾ ਤੁਸੀਂ ਮਾੜਾ ਮੋਟਾ ਆਉਂਦੀਆਂ ਜਾਂਦੀਆਂ ਤੁਹਾਡਾ ਉਹ ਵੀ ਬੰਦ ਕਰ ਦੇ।
ਆਹੋ ਦੀਦੀ, ਹੁਣ ਉਹਨਾਂ ਦਾ ਤੇ ਆਦਤ ਹੀ ਇਦਾਂ ਦੀ ਆ, ਹੁਣ ਉਹਨਾਂ ਨੂੰ ਆਪਾਂ ਕੀ ਕਹਿਣਾ।
ਬਾਕੀ ਜੇ ਕਿਸੇ ਚੀਜ਼ ਦੀ ਮੇਰੇ ਪ੍ਰਤੀ ਲੋੜ ਵਾ ਕੁਝ ਵੀ, ਤਾਂ ਉਹ ਤੂੰ ਮੈਨੂੰ ਦੱਸ ਸਕਦੀ ਆ, ਜਿੰਨਾ ਹੋ ਸਕੂ ਮੈਂ ਕਰੂੰਗੀ।
ਹੂੰ। ਕੋਈ ਗੱਲ ਨਹੀਂ। ਨਹੀਂ ਕੋਈ ਨਹੀਂ, ਇੰਨਾ ਹੀ ਬਸ ਦੁੱਧ ਤੁਸੀਂ ਦੇ ਦਿਆ ਕਰਨਾ, ਇੰਨਾ ਹੀ ਬਹੁਤ ਮੇਰਾ ਸਰੀ ਜਾਂਦਾ, ਟਾਈਮ ਪਾਸ ਹੋਈ ਜਾਣ ਡਿਆ ਵਾ। ਕੋਈ ਨਹੀਂ, ਇੰਨਾ ਹੀ ਬਹੁਤ ਆ।
ਚੱਲ।